ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਕਿ ਆਪਣੀ ਨਿਰਖ ਪਰਖ ਤਸੱਲੀ ਕਰਕੇ ਜਿਹੜਾ ਸੂਇਆ ਸਵਾਇਆ ਦੋ ਟਾਈਮ ਚੋ ਕੇ, ਜਿਹੜਾ ਗੱਭਣ ਨੂੰ ਟਿੱਪ ਕੇ ਚੰਗੀ ਤਰ੍ਹਾਂ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਜਰੂਰ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਪਹੁੰਚੇ ਆ ਅੱਡਾ ਅਲਗੋਂ ਕੋਠੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਮੇਨ ਅਲਗੋਂ ਕੋਠੀ ਦੇ ਵਿੱਚ ਵਿਜ਼ਿਟ ਕਰਨੀ ਖਾਸ ਬਾਈ ਗੁਰਸਾਹਿਬ ਸਿੰਘ ਦੇ ਫਾਰਮ ਤੇ। ਹਰ ਵਾਰ ਦੀ ਤਰ੍ਹਾਂ ਐਤਕੀ ਦੋ ਨਗ ਆ ਸਾਹੀਵਾਲ ਤੇ ਜਰਸੀ ਦੇ, ਦੋਵੇਂ ਪੀਸ ਚੰਗੇ ਆ, ਗਰਮੀ ਦੇ ਤੋਹਫੇ ਆ। ਖਰੀਦਦਾਰੀ ਕਰਿਓ, ਰੇਟ ਜਾਇਜ਼ ਕਰਵਾਵਾਂਗੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਜਰੂਰ ਬਣੇ ਰਹੋ। ਠੀਕ ਹੈ ਜੀ, ਕਰੋ ਕਰਦੇ ਆ ਗੱਲਬਾਤ ਤੇ ਪੁੱਛਦੇ ਕਿਵੇਂ ਦੇ ਰਹਿਣਗੇ ਭਾਅ। ਬਾਈ ਸਾਹਿਬ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ, ਠੀਕ ਜੀ?
ਵਧੀਆ, ਕਿਰਪਾ ਬਾਬਾ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਓਕੇ ਰਿਪੋਰਟਾਂ?
Okay okay.
Address ਜੀ?
ਪਿੰਡ ਅਲਗੋਂ ਕੋਠੀ।
ਹਾਂ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
Mobile number?
6239118407।
ਠੀਕ ਆ। ਜੋੜਾ ਲੈਣ ਦਾ?
ਜੋੜਾ ਜੋੜਾ ਹੀ।
ਸਾਹੀਵਾਲ ਤੇ ਜਰਸੀ?
ਗਰਮੀ ਵਾਲਾ।
ਗਰਮੀ ਵਾਲਾ, ਜਿਵੇਂ ਗਰਮੀ 'ਚ ਕੁਲਫੀਆਂ ਚੱਲਦੀਆਂ ਤੇ ਐਵੇਂ ਗਰਮੀ ਵਾਲੀਆਂ ਗਾਈਂ ਚੱਲਣ, ਹਨਾ?
ਠੰਡੀਆਂ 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 ਧੀਰੀਆਂ।
ਤੇ ਰੇਟ ਦੀ ਗੱਲ ਕਰੀਏ, ਜਾਇਜ਼ ਹੀ ਰਹਿਣਗੇ?
ਜੈ ਜੈ ਅੱਗੇ ਆਪਾਂ ਦੁੱਧ ਵੀ 12-12 ਲੀਟਰ ਦੋਵਾਂ ਥੱਲੇ।
ਕਿੰਨੇ ਕੁ ਦੁੱਧ ਵਾਲੀਆਂ ਏ? ਤੇ ਹਾਂ, ਜਿਹੜੀ ਇੱਥੋਂ ਸ਼ੁਰੂਆਤ ਕਰੀਏ ਸਾਹੀਵਾਲ ਤੋਂ, ਧੁੰਨ ਵਾਲੀ ਤੋਂ।
ਅੱਜ ਇਹਨੂੰ 6-6 ਦਿਨ ਹੋਏ ਸੂਈਆਂ ਨੂੰ ਦੋਵਾਂ ਨੂੰ।
ਅੱਛਾ, 6-6 ਦਿਨ ਹੋ ਗਏ। ਮਗਰ ਕੀ ਆ, ਵੱਛੀਆਂ ਤੇ ਵੱਛੇ?
ਵੱਛੇ ਦੋਵਾਂ ਮਗਰ ਨਾੜੂ ਨਾਲ ਆ।
ਵੱਛੇ ਮੇਲ ਕਾਫ ਆ ਗਏ ਨਾ। ਜਿਹੜੀ ਸਾਹੀਵਾਲ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ।
ਦੂਸਰਾ ਸੂਆ ਸੂਈ ਹੈ ਨਾ।
ਪੋਲੀ ਰੂੰ ਵਰਗੀ।
12 ਕਿਲੋ ਦੁੱਧ।
12 ਲੀਟਰ।
ਤੋਰਾ ਕਰਵਾ ਦੀ ਚੈੱਕ ਭਰਾ। ਲਓ ਜੀ, 12 ਕਿਲੋ ਮੌਕੇ ਦਾ ਹਾਜ਼ਰ ਨਾਜ਼ਰ ਦੁੱਧ ਦੇ ਸੱਜਣੋਂ। ਥਣ ਬਹੁਤ ਸੋਹਣਾ ਲੱਗਾ ਮਈਆਂ ਵਾਲਾ।
ਠੰਡੀ ਬੜੀ ਆ।
ਠੀਕ ਆ। ਚਵਾਈ ਚੁਵੀ ਬਹੁਤ ਸੋਹਣੀ ਲੱਗੀ ਆ। ਮਗਰ ਦੋਵਾਂ ਦੇ ਮੇਲ ਕਾਫ ਨੇ। ਓਏ ਫਾੜੀ ਵਾਲਾ ਚੱਡਾ ਆ ਗਿਆ ਹਨਾ। ਤੋਰੇ ਤਾਰੇ ਵੀ ਚੰਗੇ, ਬਹੁਤ ਸੋਹਣੇ ਆ। ਲਾਇਓ ਜੀ। ਜਿਹੜੇ ਸਾਹੀਵਾਲ ਦੇ ਚਾਹਵਾਨ ਨੇ ਉਹ ਇੱਧਰ ਆ ਜਾਓ ਤੇ ਆਪਣੀ ਖਰੀਦਦਾਰੀ ਕਰ ਲਓ। ਸਾਹੀਵਾਲ ਪਿਓਰ ਨਸਲ ਦੀ ਵਹਿੜ ਆ। ਠੀਕ ਆ ਜੀ, ਸੀਲ ਲੱਗ ਗਿਆ। ਕਈ ਗਰਮ ਸ਼ਰਮ ਹੁੰਦੀਆਂ, ਇਹ ਠੰਡੀ ਆ, ਜਿਵੇਂ ਗਰਮੀ ਚ ਹਦਵਾਣਾ ਠੰਡਾ ਚੱਲਦਾ ਹਨਾ।
ਕੱਖ ਨਹੀਂ ਆਂਦੀ ਕਰਮਾ ਵਾਲੀ।
ਬਾਈ ਜੀ, ਕੀਮਤ ਕੀ ਆ?
ਕੀਮਤ 50 ਮੁੱਲ ਆ।
ਅੱਛਾ,
ਆਪਾਂ ਜਾਇਜ਼ ਹੀ ਕਰਦਾ, ਤੁਹਾਨੂੰ ਪਤਾ ਹੀ ਆ।
ਜੈਸ ਨੋ ਕਿੰਨੇ ਦੀ?
2000 ਛੱਡ ਦਾਂਗੇ ਵਿੱਚੋਂ।
ਦੋ ਹੋਰ ਨਾ ਛੱਡ ਦਈਏ?
ਨਹੀਂ, ਨਹੀਂ।
ਨਹੀਂ, ਛੱਡ ਦਈਏ, ਜਾਣ ਦਈਏ।
1000 ਛੱਡ ਦਾਂਗੇ।
ਦੋ ਨੇ ਕੁਛ ਨਹੀਂ ਹੁੰਦਾ, 46 ਦੀ ਕਰਦੇ ਹਨਾ।
ਫਿਰ ਛੋਟ ਹੀ ਹੋਣੀ, ਵੀਰ ਭਰਾ ਘਟਾਉਂਦੇ ਬੜੇ ਆ।
ਚੱਲ ਕੋਈ ਨਹੀਂ, ਪਿਆਰ ਕਰਕੇ ਘਟਾਉਂਦੇ ਆ।
ਠੀਕ ਠੀਕ ਆ।
ਬਗਾਨੇ ਤੋਂ ਨਹੀਂ ਜਾ ਕੇ ਕੋਈ ਘਟਾ ਲੈਂਦਾ।
ਹਾਂਜੀ, ਹਾਂਜੀ।
ਆਪਣੇ ਨਾਲ ਪਿਆਰ ਆ ਤੇ ਫੇਰ ਹੀ ਆਂਦੇ ਆ।
ਵੇਖੋ ਕਿੱਦਾਂ ਲੱਗਾ ਨੂੰ।
ਥਣ ਤੇ ਮੱਝਾਂ ਵਾਲਾ ਹਨਾ, ਬਹੁਤ ਸੋਹਣਾ ਥਣ ਮੱਝਾਂ ਵਾਲਾ, ਮੁੱਠੀ ਥਣ ਲੱਗਾ ਸੱਜਣੋ ਤੇ ਧੁੰਨ ਵਾਲੀ ਆ। ਸਾਹੀਵਾਲ ਪਿਓਰ ਹੈ ਨਸਲ ਦੀ। ਮਗਰ ਮੇਲ ਕਾਫ, 12 ਕੁ ਕਿਲੋ ਦੁੱਧ ਤੋਂ ਸਟਾਰਟਿੰਗ ਕੀਤੀ, ਕੋਈ ਪੰਜਾਂ ਛਿਆਂ ਦਿਨਾਂ ਦੀ ਸੂਈ ਆ। ਅੱਗੇ ਆ ਗਈ ਜਰਸੀ, ਦੂਜਾ ਸੂਆ ਹੀ ਹੈ ਨਾ?
ਇਹ ਵੀ ਦੂਜਾ ਹੀ।
ਓਕੇ, ਇਹਦਾ ਵੀ ਤੋਰਾ ਤਾਰਾ ਕਰਵਾ ਦੇ ਚੈੱਕ ਖੋਲ ਕੇ।
ਥਣ ਇਹਨੂੰ ਉਹ ਚੀਜ਼ ਹੀ ਆ।
ਵਾਕਈ ਇਹਨੇ ਵੀ ਜੁਗਾੜ ਚੰਗਾ ਲਾਈ ਬੈਠੀ ਹਨਾ। ਵਾਹ ਵਾਹ ਵਾਹ, ਕੀ ਬਾਤ ਹੈ। ਇਹਦੇ ਥੱਲੇ ਵੀ 12 ਕਿਲੋ ਦੁੱਧ?
12 ਲੀਟਰ ਆ ਗਿਆ।
ਇਹਦਾ ਵੀ 12 ਕਿਲੋ ਦੁੱਧ ਹਾਜ਼ਰ ਹਨਾ। ਚੰਗੀਆਂ ਸੱਜਣੋ ਵਹਿੜਾਂ, ਰੰਗ ਪ੍ਰਿੰਟ ਵੀ ਚੰਗਾ, ਜਰਸੀ ਆ। ਜਿਵੇਂ ਹੁਣ ਅੱਜ ਕੱਲ ਗਰਮੀ ਦਾ ਮੌਸਮ ਹੈ ਤੇ ਗਰਮੀ 'ਚ ਸਾਹੀਵਾਲ ਤੇ ਜਰਸੀ ਜਾਂ ਕ੍ਰੋਸ ਚੱਲਣੀ ਗਾਈਂ ਜ਼ਿਆਦਾ।
ਇਹੋ ਚੱਲਣੀਆਂ ਅੱਜ ਕੱਲ।
ਹਨਾ। ਵਾਹ ਵਾਹ, ਕੀ ਬਾਤ ਹੈ, ਸੋਹਣੀਆਂ। ਤੇ ਇਹ ਵੀ ਪੰਜਾਂ ਛਿਆਂ ਦਿਨਾਂ ਦੀ ਸੂਈ ਆ?
ਇਹਨੂੰ 6 ਦਿਨ, ਨਾੜੂ ਨਾਲ ਹੀ ਆ।
ਨਾੜੂ ਨਾਲ ਹੀ ਆ ਉਹ ਬੱਚਾ ਹਨਾ।
ਤੈਨੂੰ ਵਿਖਾ ਦਿੰਦਾ ਨਾੜੂ ਨਾਲ।
ਠੀਕ ਹੈ, ਲਾਗੇ ਆ ਸਮਝ ਦੇਖਣ ਦਿਆ ਜੀ। ਤੇ ਇਹਦੀ ਬਾਈ ਜੀ ਫਿਰ ਕੀਮਤ?
ਇਹਦਾ ਮੁੱਲ 45।
45?
ਹਾਂਜੀ।
ਤੇ ਜੈਸ ਨੋ?
ਇਹ ਛੱਡ ਦਾਂਗੇ ਆਪਾਂ ਰੁਪਈਆ 2000।
ਕਿੰਨੇ ਚੋਂ?
45 ਚੋਂ।
45 ਚੋਂ?
ਹਾਂਜੀ, ਹਾਂਜੀ।
ਕਿੰਨਾ ਹੈਗਾ, 43?
2000, ਹਾਂ, 43 ਹੋ ਗਈ।
ਹੋਰ ਛੱਡ ਦੇ ਯਾਰ, ਕਰਦੇ ਖੁੱਲ੍ਹੀ ਛੋਟ, ਅਖੀਰਲਾ ਪੀਸ ਆ।
1000 ਹੋਰ ਛੱਡ ਦਾਂਗੇ।
43?
ਹਾਂਜੀ।
ਤੇ 42?
42,000 ਦੀ ਆਣਾ, ਛੋਟ ਹੀ ਹੋਊ 200 ਰੁਪਈਆ।
ਠੀਕ, 42,000 ਦੀ ਹਨਾ।
ਹਾਂਜੀ, ਥਣ।
ਠੀਕ ਆ, ਥਣ ਚੰਗਾ ਲੱਗਾ ਹਨਾ। ਸੱਜਣੋ, 42,000 ਦੀ ਅਖੀਰਲਾ ਜਿਹੜਾ ਪੀਸ ਆ ਮਿਲ ਜੂ ਤੇ ਦੂਜੀ 46 ਦੀ। 4000 ਦਾ ਫਾਸਲਾ ਹੈ ਦੋਵਾਂ ਦਾ ਤੇ ਵਹਿੜਾਂ ਦੋਵੇਂ ਚੰਗੀਆਂ, ਇੱਕ ਜਰਸੀ ਤੇ ਇੱਕ ਸਾਹੀਵਾਲ। ਜਿਹੜਾ ਵੀ ਚਾਹਵਾਨ ਜਿਸ ਦਾ ਵੀ ਹੋਵੇ, ਜਿਹਨੂੰ ਚਾਹੁੰਦਾ ਹੋਵੇ, ਉਹ ਆਪਣੀ ਖਰੀਦਦਾਰੀ ਕਰ ਸਕਦਾ, ਪੀਸ ਚੁਣ ਸਕਦਾ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।